ਰੀਸੈਂਟਲੀ ਵੱਖ-ਵੱਖ ਨਿਊਜ਼ ਚੈਨਲਸ ਅਤੇ ਸੋਸ਼ਲ ਮੀਡੀਆ ਦੇ ਵਿੱਚ ਇੱਕ ਨਿਊਜ਼ ਆਈਟਮ ਸਰਕੂਲੇਟ ਹੋ ਰਿਹਾ ਹੈ regarding the abduction and kidnapping of one Doctor Sarpreet Singh, ਜੋ ਭੁੱਲਰ ਐਵਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਮਹਾਵੀਰ ਹਸਪੀਟਲ ਨੂੰ ਚਲਾ ਰਿਹਾ ਹੈ। ਇਸ ਇਨਸੀਡੈਂਟ ਦੇ ਬਾਰੇ ਮੈਂ ਤੁਸੀਂ ਸਾਰਿਆਂ ਨੂੰ ਇੱਕ ਕਲੀਅਰ ਪਿਕਚਰ ਦੇਣਾ ਚਾਹੁੰਦਾ ਹਾਂ। ਮਿਤੀ ਪੱਚੀ ਬਾਰਾਂ ਪੱਚੀ ਨੂੰ ਡਾਕਟਰ ਸਰਪ੍ਰੀਤ ਸਿੰਘ ਦਾ ਭਤੀਜਾ ਜਿਹੜਾ ਹੈਗਾ ਕਰਨ ਸਿੰਘ, ਇਹਨਾਂ ਨੇ ਡਾਕਟਰ ਸਰਪ੍ਰੀਤ ਸਿੰਘ ਨੂੰ ਉਹਨਾਂ ਦੀ ਘਰੋਂ ਲੈ ਜਾ ਕੇ ਤਰਨਤਾਰਨ ਦਾ ਇੱਕ ਡੀ ਐਡਿਕਸ਼ਨ ਸੈਂਟਰ ਹੈਗਾ, ਸੁਖਮਨੀ ਡੀ ਐਡਿਕਸ਼ਨ ਸੈਂਟਰ, ਗੋਇੰਦਵਾਲ ਸਾਹਿਬ ਦੇ ਵਿੱਚ, ਇੱਥੇ ਡਾਕਟਰ ਸਾਹਿਬ ਨੂੰ ਲਿਜਾ ਕੇ ਅ, ਉਹਨਾਂ ਨੂੰ ਦਾਖਲ ਕਰਾਇਆ ਸੀਗਾ। ਇਸ ਇਨਸੀਡੈਂਟ ਦੇ ਬਾਰੇ ਸਾਨੂੰ ਅਗਲਾ ਦਿਨ ਇਤਲਾ ਮਿਲਾ ਪਰਿਵਾਰ ਵੱਲੋਂ ਕਿ ਡਾਕਟਰ ਸਰਪ੍ਰੀਤ ਸਿੰਘ ਦਾ ਅਬਡਕਸ਼ਨ ਹੋ ਚੁੱਕੀ ਹੈ। ਅਸੀਂ ਇਮੀਡੀਏਟਲੀ ਇੱਕ ਪੁਲਿਸ ਪਾਰਟੀ ਤਿਆਰ ਕਰਕੇ ਅ, ਗੋਇੰਦਵਾਲ ਸਾਹਿਬ ਭੇਜ ਦਿੱਤਾ ਗਿਆ ਸੀਗਾ ਤੇ ਉੱਥੋਂ ਡਾਕਟਰ ਸਾਹਿਬ ਨੂੰ ਅਸੀਂ ਵਾਸ- ਵਾਪਸ ਅੰਮ੍ਰਿਤਸਰ ਲੈ ਆਇਆ ਸੀਗਾ। ਡਾਕਟਰ ਸਰਪ੍ਰੀਤ ਸਿੰਘ ਦਾ ਮ, ਪੁੱਛਗਿੱਛ ਤੇ ਮੁੱਢਲੀ ਪੜਤਾਲ ਦੌਰਾਨ ਸਾਨੂੰ ਦੋ ਚੀਜ਼ਾਂ ਕਲੀਅਰ ਹੋਈ ਹੈ। ਇੱਕ ਤਾਂ ਇਹ ਹੈ ਕਿ ਕਰਨ ਸਿੰਘ ਅ, ਡਾਕਟਰ ਸਰਪ੍ਰੀਤ ਸਿੰਘ ਨੂੰ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਫੋਰਸਫੁਲੀ ਲੈ ਜਾ ਕੇ ਉਸ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ ਸੀਗਾ ਤੇ ਜਿਸ ਡੀ ਐਡਿਕਸ਼ਨ ਸੈਂਟਰ 'ਚ ਡਾਕਟਰ ਸਰਪ੍ਰੀਤ ਸਿੰਘ ਨੂੰ ਦਾਖਲ ਕਰਾਇਆ ਸੀਗਾ, ਅ, ਅ, ਉਹਦਾ ਨਾਂ ਹੈ ਸੁਖਮਨੀ ਡੀ ਐਡਿਕਸ਼ਨ ਸੈਂਟਰ, ਗੋਇੰਦਵਾਲ ਸਾਹਿਬ ਤਰਨਤਾਰਨ ਦੇ ਵਿੱਚ ਹੈ। ਇਹ ਇੱਕ ਇਲੀਗਲ ਡੀ ਐਡਿਕਸ਼ਨ ਸੈਂਟਰ ਹੈ ਅ, ਜਿਨ੍ਹਾਂ ਕੋਲ ਕੋਈ ਆਥੋਰਾਈਜੇਸ਼ਨ ਨਹੀਂ ਹੈ, ਨਾ ਕੋਈ ਲੀਗਲ ਡਾਕੂਮੈਂਟਸ ਹੈ। ਇਸ ਅਬਡਕਸ਼ਨ ਦੀ ਇਨਸੀਡੈਂਟ ਨੂੰ ਲੈ ਕੇ ਅਸੀਂ ਪ੍ਰਾਈਮਾ ਫੇਸੀ ਅਬਡਕਸ਼ਨ ਅਤੇ ਰੋਂਗਫੁਲ ਕਨਫਾਈਨਮੈਂਟ ਦੀ ਇੱਕ ਪਰਚਾ ਦਰਜ ਕੀਤੀ ਜਾ ਰਹੀ ਹੈ ਤੇ ਇਸ ਅਬਡਕਸ਼ਨ ਦੀ ਮੋਟਿਵ ਕੀ ਸੀਗਾ, ਅਸੀਂ ਦੌਰਾਨ ਤਫਤੀਸ਼ ਇਹਨਾਂ ਨੂੰ ਵਿਚਾਰਿਆ ਜਾਵਾਂਗੇ।